ਹਾਂਜੀ, ਅੱਜ ਆਪਣਾ ਇੱਕ ਪੁਰਾਣਾ ਸਟੂਡੈਂਟ ਆ, ਬਹੁਤ ਵਧੀਆ ਲੱਗਦਾ ਜਦੋਂ ਕੋਈ ਪ੍ਰੋਫਿਟ ਕਮਾਉਂਦਾਗਾ ਨਾ। ਅੱਜ ਆਪਣੇ ਕੋਲੇ ਆਏ ਸੀਗਾ, ਤੁਸੀਂ ਇਹਦੇ ਨਾਲ ਗੱਲਬਾਤ ਕਰ ਸਕਦੇ ਹੋ। ਹਾਂਜੀ ਵੀਰੇ, ਕਿੰਨਾ ਪ੍ਰੋਫਿਟ ਹੈ ਜੀ ਅੱਜ ਦਾ ਤੁਹਾਨੂੰ?
8090।
ਦਿਖਾਇਓ ਜੀ ਉੱਧਰ ਸਕਰੀਨ ਤੇ।
8090 ਰੁਪਏ।
ਇੱਥੇ ਆਪਣੇ ਕੋਲੇ ਕੋਰਸ ਕਰਨ ਤੋਂ ਬਾਅਦ ਪਹਿਲਾਂ ਕੀ ਕਰਦੇ ਹੁੰਦੇ ਸੀ ਤੁਸੀਂ?
ਮੈਂ ਜੀ ਅਸਲ ਦੇ ਵਿੱਚ ਸੈਲਰ ਦੀ ਡਿਊਟੀ ਕਰਦਾ।
ਅੱਛਾ ਜੀ।
ਮੇਰੇ ਲਈ ਜ਼ਮੀਨ ਥੋੜੀ ਹੈ।
ਠੀਕ ਹੈ ਜੀ।
ਪਹਿਲਾਂ ਮੇਰਾ ਮਾਈਂਡ ਸੀ ਵੀ ਮੈਂ ਬਾਹਰ ਜਾਵਾਂ।
ਓਕੇ।
ਉਸ ਤੋਂ ਬਾਅਦ ਉਹ ਮੇਰੀ ਗੱਲ ਬਣੀ ਨਹੀਂ, ਸਹੀ ਨਹੀਂ ਸਿਸਟਮ ਠੀਕ ਨਹੀਂ ਲੱਗਿਆ।
ਆਪਣੇ ਕੋਰਸ ਦੇ ਵਿੱਚ ਸਮਝ ਆਇਆ ਸਾਰਾ ਕੁਝ ਜੀ?
ਬਹੁਤ ਕੁਝ ਸਮਝ ਆਇਆ ਜੀ। ਮੈਂ ਵੈਸੇ ਨਾ 10 ਕੁ ਪੜ੍ਹਿਆ ਹੋਇਆ ਤੇ ਮੈਂ ਤੁਹਾਨੂੰ 2000 ਰੁਪਇਆ ਪਾ ਕੇ ਫੋਨ ਵੀ ਮਾਰਿਆ ਸੀ ਵੀ ਮੈਨੂੰ ਸਮਝ ਨਹੀਂ ਆਉਣਾ ਜੀ।
ਓਕੇ ਜੀ। ਅੱਛਾ ਜੀ। ਓਕੇ।
ਤੁਸੀਂ ਕਹਿੰਦੇ ਵੀ ਕੋਈ ਗੱਲ ਨਹੀਂ, ਤੈਨੂੰ ਸਮਝ ਆ ਜਾਊਗਾ, ਅਸੀਂ ਪੰਜਾਬੀ 'ਚ ਸਮਝਾਵਾਂਗੇ।
ਹਾਂਜੀ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਇੱਕ ਦੋ ਆਪਣੇ ਦੋਸਤ ਮਿੱਤਰਾਂ ਨੂੰ ਪੁੱਛਿਆ, ਉਹ ਕਹਿੰਦੇ ਵੈਸੇ ਤਕਰੀਬਨ ਇਹ 'ਚ ਨੁਕਸਾਨ ਹੋ ਜਾਂਦਾ। ਮੈਂ ਕਿਹਾ ਚਲ ਕੋਈ ਗੱਲ ਨਹੀਂ, ਆਪਾਂ ਸਿੱਖ ਤਾਂ ਲਈਏ।
ਠੀਕ ਹੈ ਜੀ।
ਵੈਸੇ ਜਦੋਂ ਮੈਂ ਸਾਰਾ ਤੁਹਾਡਾ ਕੋਰਸ ਕੀਤਾ, ਕੋਰਸ ਕਰਨ ਤੋਂ ਬਾਅਦ ਮੇਰੇ ਕੁਛ ਨਾ ਕੁਛ ਸਮਝ ਆਇਆ।
ਓਕੇ।
ਮੈਂ ਜਿਹੜੀ ਚੀਜ਼ ਚੀਜ਼ ਦੱਸੀ, ਉਹ ਇੱਕ ਲੋਟ ਨਾਲ ਸ਼ੁਰੂ ਕੀਤੀ, ਪਹਿਲੇ ਦਿਨ ਮੈਨੂੰ 1500 ਰੁਪਇਆ ਬਣ ਗਿਆ।
ਠੀਕ ਹੈ ਜੀ।
ਸਾਰੀ ਮੈਂ ਅੱਧਾ ਘੰਟਾ ਲਾਇਆ ਸੀ, ਮੈਂ ਉਹਦੀ ਉੱਠ ਖੜਿਆ, ਮੈਂ ਕਿਹਾ ਆਪਾਂ ਨੁਕਸਾਨ ਨਹੀਂ ਕਰਦੇ, ਅੱਜ ਮਹੂਰਤ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਮੈਨੂੰ ਦੂਜੇ ਦਿਨ 6000 ਰੁਪਇਆ ਬਣ ਗਿਆ।
ਠੀਕ ਹੈ ਜੀ।
ਮੈਂ 19 ਤਰੀਕ ਨੂੰ ਲੱਗਿਆ ਸੀ ਤਕਰੀਬਨ, ਐਸੇ 19 ਤਰੀਕ ਨੂੰ ਜੀ, 19 ਅਗਸਤ ਨੂੰ, ਤੇ ਅੱਜ 29 ਤਰੀਕ ਹੈ, ਮੈਨੂੰ ਤਕਰੀਬਨ 36,000 ਰੁਪਇਆ ਬਣ ਗਿਆ।
ਐਸੇ 19 ਤੋਂ ਲੱਗੇ ਸੀ। ਹਾਂਜੀ। 5-6 ਦਿਨਾਂ ਦੇ ਵਿੱਚ 36,000 ਦਾ ਪ੍ਰੋਫਿਟ ਆ ਤੁਹਾਨੂੰ।
36,000 ਦਾ ਪ੍ਰੋਫਿਟ।
ਠੀਕ ਹੈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਨਾ। ਕਿਵੇਂ ਲੱਗਿਆ ਜੀ ਤੁਹਾਨੂੰ ਹਨਾ ਇਹ ਵੀ ਇੰਨਾ ਵਧੀਆ ਪ੍ਰੋਫਿਟ?
ਬਹੁਤ ਵਧੀਆ ਜੀ, ਬਹੁਤ ਵਧੀਆ। ਮੈਨੂੰ ਲੱਗਦਾ ਵੀ ਤੁਸੀਂ ਆਹ ਜਿਹੜੀ ਜਨਰੇਸ਼ਨ ਇਹਨੂੰ ਬਚਾ ਲਓਗੇ, ਬਚਾ ਲਓਗੇ ਇਹਨੂੰ ਜੇ ਬਾਹਰ ਜਾਣ ਤੋਂ।
ਧੰਨਵਾਦ ਜੀ, ਧੰਨਵਾਦ। ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ
ਵੈਸੇ ਨਾ ਤੁਹਾਨੂੰ ਕੋਰਸ ਦੇ ਵਿੱਚ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਸਾਡੇ ਵੱਲੋਂ ਨਾਲ ਦੀ ਨਾਲ ਤੁਹਾਨੂੰ ਦੱਸਿਆ ਜਾਂਦਾ ਨਾ ਜਦੋਂ ਵੀ ਆਉਂਦੇ ਹੋ ਤੁਸੀਂ ਉਰੇ?
ਹਾਂਜੀ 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 ਹਾਂਜੀ।
ਠੀਕ ਹੈ ਜੀ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜੇਕਰ ਤੁਸੀਂ ਵੀ ਕੋਈ ਕੰਮ ਵਿਹਲੇ ਹੋ, ਮਤਲਬ ਘਰੇ ਬੈਠੇ ਹੋਗੇ ਤਾਂ ਕੰਮ ਕਰਨਾ ਚਾਹੁੰਦੇ ਹੋ, ਸਿੱਖ ਕੇ ਮੋਬਾਈਲ ਤੇ ਪੈਸਾ ਕਮਾਉਣਾ ਚਾਹੁੰਦੇ ਹੋ, ਜਿਵੇਂ ਬਾਈ ਨੇ 6-7 ਦਿਨਾਂ ਦੇ ਵਿੱਚ 37,000 ਰੁਪਇਆ ਕਮਾਇਆ, ਅੱਜ ਦਾ ਵੀ ਲਾਈਵ ਤੁਹਾਨੂੰ 8000 ਰੁਪਇਆ ਦਿਖਾਇਆ, ਤਾਂ ਤੁਸੀਂ ਸਾਡੇ ਨਾਲ ਸਕਰੀਨ ਤੇ ਚੱਲ ਰਹੇ ਨੰਬਰ ਤੇ ਕੰਟੈਕਟ ਕਰ ਸਕਦੇ ਹੋਗੇ। ਧੰਨਵਾਦ ਜੀ।